ਜਾਸ ਜੰਸੀ ਚ ਲੱਗਿਆ ਹੋਈ ਸੀਗਾ ਜੀ ਸਿਲੰਡਰ ਵਗੈਰਾ ਦੇਖ ਕੇ ਆਉਂਦਾ ਸੀਗਾ ਤੇ ਪੈਸੀ ਵਾਪਸ ਆ ਰਿਹਾ ਸੀਗਾ ਜੀ ਹੁਣ ਕੀ ਪਾਣਾ ਵਰਤਿਆ ਤਾਂ ਕੁਝ ਪਾ ਨਹੀਂ ਸਕਦੇ ਤਤਪੁਰਾ ਇਹ ਸੱਤ ਭੈਣਾਂ ਨੇ ਜੀ ਤੇ ਇੱਕ ਇੱਕ ਭਰਾ ਹੈ ਜੀ ਬਸ ਕੁੜੀਆਂ ਇਹਦੇ ਕੋਲ ਮੈਨ ਲੱਗਦਾ ਈ ਛੋਟੀ ਆ ਦੋ ਦੋ ਸਾਲ ਦੀ ਕੁੜੀ ਆ ਜੀ ਸਾਡੀ ਗੱਡੀ ਆਪਣੇ ਡਿਲੀਵਰੀ ਤੇ ਗਈ ਸੀ ਇਹ ਸ਼ਾਮ ਨੂੰ 5:00 ਵਜੇ ਜਦੋਂ ਜੀਪੀਐਸ ਆਫ ਹੋ ਗਿਆ ਨੂੰ 8:00 ਵਜੇ ਇਨਫਾਰਮੇਸ਼ਨ ਮਿਲੀ ਹੈ ਵੀ ਕੋਈ ਸਿਲੰਡਰ ਵਾਲੀ ਗੱਡੀ ਨਾਮੂਮ ਹਫਲਾਣਾ ਨਹਿਰ ਤੇ ਦਿਖ ਗਈ ਟਰੇਨ ਮਗਾ ਕੇ ਉਹਨੂੰ ਬਾਹਰ ਕੱਟਿਆ ਜਿਸ ਵਿੱਚ ਕਿਸੇ ਵੀ ਅਕਤੀ ਦੀ ਕੋਈ ਵੀ ਜਾਣਕਾਰੀ ਅਜੇ ਤੱਕ ਪਤਾ ਨਹੀਂ ਲੱਗ ਸਕੀ ਕੀ ਨਾਮ ਹੈ ਬਾਈ ਜੀ ਹਾਂ ਜੀ ਮੇਰਾ ਜੀ ਮੇਰਾ ਨਾਮ ਸਿੰਦਰ ਸਿੰਘ ਹੈ 21 ਗੱਲਬਾਤ ਕੋਣ ਸੀ ਜਿਹੜਾ ਇਹ ਬੰਦਾ ਨਰਸਿਦਿਕਾ ਕੀ ਲੱਗਦਾ ਏ ਤੁਹਾਡਾ ਇਹ ਸਾਡੇ ਚਾਚੇ ਦਾ ਬੇਟਾ ਸੀਗਾ ਜੀ ਕੀ ਨਾਮ ਸੀ ਇਹਦਾ ਇਹਦਾ ਨਾਮ ਹੈ ਗੁਰਦਿੱਤਾ ਜੀ ਓਦਾਂ ਗੁਰੀ ਗੁਰੀ ਕਹਿੰਦੇ ਨੇ ਜੀ ਇਹਨੂੰ ਤੇ ਆਪਣੀ ਗੈਸ ਏਜੰਸੀ ਚ ਲੱਗਿਆ ਹੋਈ ਸੀਗਾ ਜੀ ਸਿਲੰਡਰ ਵਗੈਰਾ ਦੇ ਕੇ ਆਉਂਦਾ ਸੀਗਾ ਤੇ ਅੱਜ ਸੀ ਵਾਪਸ ਆ ਰਿਹਾ ਸੀਗਾ ਜੀ ਹੁਣ ਕੀ ਪਾਣਾ ਵਰਤਿਆ ਕਦੀ ਕਹਿ ਨਹੀਂ ਸਕਦੇ ਕਿੰਨੇ ਪੈਣ ਭਰਾ ਨੇ ਇਹ ਭੈਣ ਜੀ ਸਤਪੁਰਾ ਸਤ ਭੈਣਾਂ ਨੇ ਜੀ ਇਹ ਤੇ ਇੱਕ ਇੱਕ ਭਰਾ ਹੈ ਜੀ ਬਸ ਗੁੜੀਆ ਇਹਦੇ ਕੋਲ ਮੈਨੂੰ ਲੱਗਦਾ ਜੀ ਛੋਟੀ ਆ 2 ਸਾਲ ਦੀ ਗੁੜੀਆ ਹੈ ਜੀ ਕੀ ਨਾਮ ਹੈ ਜੀ ਮੇਰਾ ਨਾਮ ਕਪਿਲ ਕੋਸ਼ਲ ਮਾਲੀਗਾ ਜੀ ਕੋਸ਼ਲ ਐਚ ਪੀ ਗੈਸ ਪਾਤੜਾ ਤੋਂ ਇੱਕ ਹੀ ਗੱਲ ਬਾਤ ਹੋਈ ਧੀ ਆਪਣੀ ਇੱਕ ਗੱਡੀ ਦੀ ਜਿਹੜੇ ਵੀਡੀਓ ਵੀ ਵਾਇਰਲ ਹੋਈ ਜਾਂ ਨੇ ਵੀ ਗੱਡੀ ਜਿਹੜੀ ਨੱਚੀ ਡਿੱਗੀ ਐ ਕੀ ਮਾਮਲਾ ਐ ਸਾਡੀ ਕੱਲ ਗੱਡੀ ਆਪਣੇ ਡਿਲੀਵਰੀ ਤੇ ਗਈ ਸੀ ਇਹ ਸ਼ਾਮ ਨੂੰ 5:00 ਵਜੇ ਜਿਹੜਾ GPS ਆਫ ਹੋ ਗਿਆ ਜੀ ਤੇ ਸਾਨੂੰ ਮਤਲਬ ਲੋਕਾਂ ਦੇ ਫੋਨ ਆਏ ਕਿ ਸਿਲੰਡਰ ਐਵੇਂ ਡਿੱਗੇ ਜਾ ਰਹੇ ਨੇ ਫਿਰ ਮੈਂ ਸ਼ਤਰਾਨੇ ਮੇਰੇ ਮਿੱਤਰ ਨੇ ਉਹਨਾਂ ਨੂੰ ਭੇਜਿਆ ਕਿ ਤੁਸੀਂ ਚਾਓ ਮੈਂ ਆ ਰਿਹਾ ਉਹ ਦੇਖਿਆ ਕਿ ਸਿਲੰਡਰ ਦਾ ਸਾਰੇ ਰੁੜ ਚੁਕੇ ਸੀ ਜਿੱਥੇ ਜੀਪੀਐਸ ਦੀ ਲੋਕੇਸ਼ਨ ਆਫ ਹੋਈ ਹੈ ਉੱਥੇ ਆ ਕੇ ਦੇਖਿਆ ਕਿ ਮਤਲਬ ਲੋਕਾਂ ਨੇ ਦੱਸਿਆ ਕਿ ਗੱਡੀ ਇੱਥੇ ਡਿੱਗੀ ਹੈ ਉਸ ਤੋਂ ਬਾਅਦ ਅਸੀਂ ਇੱਥੇ ਪਹੁੰਚ ਕੇ ਇੱਥੇ ਸੂਬਾ ਖੜੇ ਆ ਜੀ ਕੀ ਮੈਟਰ ਕੀ ਸਮਝ ਕੋਈ ਲੱਗਿਆ ਪਤਾ ਵੀ ਕਿਵੇਂ ਗੱਡੀ ਡਿੱਗਣ ਦਾ ਜਾਂ ਕੀ ਹੋਇਆ ਕੁਝ ਨਹੀਂ ਸਮਝ ਆਇਆ ਜੀ ਸਾਡੇ ਦਾ ਮਤਲਬ ਰੂਟੀਨ 'ਚ ਗੱਡੀਆਂ ਚੱਲਦੀਆਂ ਨੇ ਜੀ ਕੋਈ ਐਹੋ ਜੀ ਗੱਲਬਾਤ ਨਹੀਂ ਹੋਈ ਮੁੰਡੇ ਨਾਲ ਵੀ ਆਰਾਮ ਨਹੀਂ ਕਿ ਮੈਂ ਆ ਰਿਹਾ ਜੀ ਬਸ ਵਾਪਸ ਤੁਹਾਡੇ ਨਾਲ ਆਖਰੀ ਗੱਲਬਾਤ ਕਦੋਂ ਹੋਈ ਹੈ ਡਰਾਈਵਰ? 4:00 ਵਜੇ ਮੇਰੇ ਨਾਲ ਹੋਈ ਹੈ ਕਹਿੰਦਾ ਮੈਂ ਚੱਲ ਪਿਆ ਜੀ ਬਸ ਮੈਂ ਪਹੁੰਚੂਗਾ ਬਸ। ਨਾਮ ਕਿਸੇ ਡਰਾਈਵਰ ਦਾ? ਕਿਹੜੇ ਪਿੰਡ ਦਾ ਰਹਿਣ ਵਾਲਾ? ਗੁਰਦਿੱਤ ਸਿੰਘ ਜੀ ਇਹ ਪਾਤੜਾ ਦਾ ਰਹਿਣ ਵਾਲਾ ਸੀ। ਠੀਕ। ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੋਈ ਕਾਰਵਾਈ? ਪੁਲਿਸ ਪ੍ਰਸ਼ਾਸਨ ਸਾਡੇ ਨਾਲ ਰਾਤ ਨੂੰ ਵੀ ਸਾਡੇ ਨਾਲ ਹੀ ਸੀ ਜੀ ਗੋਤਾਖੋਰ ਵੀ ਸੀ। ਤੇ ਸਵੇਰੇ ਅਸੀਂ ਜਿਹੜੀ ਗੱਡੀ ਕੱਢ ਕੇ ਗੱਡੀ ਘੜਵਾਈ ਹੈ। ਉਸ ਤੋਂ ਬਾਅਦ ਮਤਲਬ ਪੁਲਿਸ ਵਾਲਿਆਂ ਨੇ ਕਿਹਾ ਕਿ ਜੇ ਸਾਨੂੰ ਫੋਨ ਕਰਦੇ ਹੋ ਕੀ ਕਰਾਂਗੇ ਕੋਈ ਕਾਰਵਾਈ। ਠੀਕ। ਸਰੰਜੀ ਜੀ ਕਿ ਕਿਹੜੀ ਗੱਡੀ ਪਾਖੜਾ ਨਹਿਰ ਚ ਸਿਲੰਡਰ ਵਾਲੀ ਡਿੱਗੀ ਸੀਗੀ ਇਹ ਮਾਮਲੇ ਬਾਰੇ ਕੀ ਜਾਣਕਾਰੀ ਮਿਲੀ ਹੈ ਕੀ ਸਾਹਮਣੇ ਆਇਆ ਕੱਲ ਸਾਨੂੰ 8 ਵਜੇ ਇਨਫਾਰਮੇਸ਼ਨ ਮਿਲੀ ਹੈ ਵੀ ਕੋਈ ਸਿਲੰਡਰ ਵਾਲੀ ਗੱਡੀ ਨਾਮ ਲੂਮ ਪਾਖੜਾ ਨਹਿਰ ਚ ਡਿੱਗ ਗਈ ਜੀ ਉਸ ਤੋਂ ਬਾਅਦ ਰਾਤ ਗੋਤਾਖੋਰ ਬੁਲਾਏ ਸੀ ਰਾਤ ਹਨੇਰੀ ਚ ਗੋਤਾਖੋਰ ਪਾਖੜਾ ਨਹਿਰ ਵਿੱਚ ਨਹੀਂ ਬੜੀ ਉਸ ਤੋਂ ਬਾਅਦ ਅੱਜ ਸਵੇਰੇ ਗੋਤਾਖੋਰਾਂ ਨੇ ਕ੍ਰੇਨ ਮਗਾ ਕੇ ਉਹਨੂੰ ਬਾਹਰ ਕੱਢਿਆ ਜਿਸ ਵਿੱਚ ਕਿਸੇ ਵਿਅਕਤੀ ਦੀ ਕੋਈ ਵੀ ਜਾਣਕਾਰੀ ਅਜੇ ਤੀਕ ਪਤਾ ਨਹੀਂ ਲੱਗ ਸਕਿਆ ਜੀ ਕੀ ਕੁਝ ਆ ਜੋ ਇਸ ਵਿੱਚੋਂ ਨਹਿਰ ਚ ਕੀ ਕੱਢਿਆ ਗਿਆ ਸੀ ਕਰੇਨ ਦੇ ਨਾਲ ਕਰੇਨ ਦੇ ਨਾਲ ਬਲੇਰੋ ਪੀਕਅਪ ਗੱਡੀ ਨੂੰ ਬਾਹਰ ਕੱਢਿਆ ਗਿਆ ਤੇ ਜੋ ਕਿਸੇ ਵੱਲੋਂ ਕੋਈ ਇਤਲਾਹ ਕੀ ਵੀ ਆਈ ਸੀ ਆਪਾਂ ਨੂੰ ਕੋਈ ਇਤਲਾਹ ਹੀ ਅਜੇ ਤੱਕ ਅਜੇ ਕਿਸੇ ਵਿਅਕਤੀ ਬਾਰੇ ਪਤਾ ਨਹੀਂ ਲੱਗ ਸਕਿਆ ਜਿਹੜਾ ਵੀ ਫਖਲਾ ਨਹਿਰ ਵਿੱਚ ਵਿਅਕਤੀ ਰਿ ਗਿਆ ਸੀ ਠੀਕ